ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਦੇ ਉੱਤੇ। ਦੋਸਤੋ, ਅੱਜ ਇੱਕ ਐਸੇ ਮਹਾਪੁਰਸ਼ਾਂ ਬਾਰੇ ਤੁਹਾਨੂੰ ਦੱਸਾਂਗੇ ਜਿਹੜੇ ਕਿ ਖਾੜਕੂਵਾਦ ਸਮੇਂ ਖਾੜਕੂ ਵੀ ਸੀਗੇ, ਪਰ ਉਹਨਾਂ ਦੀ ਕਮਾਈ ਇੰਨੀ ਸੀ, ਉਹਨਾਂ ਦੀ ਭਗਤੀ ਇੰਨੀ ਸੀ ਵੀ ਵੱਡੇ ਵੱਡੇ ਸੂਰਮੇ ਉਹਨਾਂ ਦੇ ਸਿਰ ਝੁਕਾਉਂਦੇ ਸੀ ਆ ਕੇ। ਸੋ ਵੀਡੀਓ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਸ਼ੇਅਰ ਜ਼ਰੂਰ ਕਰ ਦਿਓ। ਦਲਜੀਤ ਸਿੰਘ ਜੀ ਲਿਖਦੇ ਨੇ, ਕਹਿੰਦੇ ਵੀ ਬਾਬਾ ਦਲਵਿੰਦਰ ਸਿੰਘ ਨੂੰ ਇਹਨਾਂ ਦੀ ਰੂਹਾਨੀ ਅਜ਼ਮਤ ਕਰਕੇ ਸਾਰੇ ਬਾਬਾ ਜੀ ਕਹਿੰਦੇ ਸਨ। ਬਹੁਤ ਘੱਟ ਬੋਲਣਾ ਤੇ ਸਦਾ ਸਿਮਰਨ ਵਿੱਚ ਮੁਗਧ ਰਹਿਣ ਕਰਕੇ ਬਾਬਾ ਚੁੱਪ ਵੀ ਕਿਹਾ ਜਾਂਦਾ ਸੀ ਇਹਨਾਂ ਨੂੰ। ਉਹਨਾਂ ਦਾ ਪਿੰਡ ਗੁਰਦਾਸਪੁਰ ਵਿੱਚ ਹੈ ਤੇ ਸਿਪਾਹੀ ਭਰਤੀ ਹੋ ਕੇ ਪੀਏਪੀ ਜਲੰਧਰ ਵਿੱਚ ਤੈਨਾਤ ਸਨ। ਜਨਰਲ ਲਾਭ ਸਿੰਘ ਦੀ ਸ਼ਹਾਦਤ ਤੋਂ ਮਗਰੋਂ ਜਦੋਂ ਕਿਸੇ ਬੰਦੇ ਦੀ ਲਾਭ ਸਿੰਘ ਦੀ ਥਾਂ ਚੋਣ ਕਰਨੀ ਬਹੁਤ ਮੁਸ਼ਕਲ ਸੀ, ਉਸ ਵਕਤ ਸਾਰਿਆਂ ਦੀ ਨਿਰਵਿਵਾਦਤ ਤੇ ਸਾਂਝੀ ਚੋਣ ਬਾਬਾ ਜੀ ਸਨ। ਇਹ ਚੋਣ ਇਹਨਾਂ ਦੇ ਸਰਬ ਸਾਂਝੇ ਫਕੀਰਾਨਾ ਤਬੀਅਤ, ਆਪਾ ਮਿਟਾਉਣ ਦਾ ਚਾਅ, ਨਾਮ ਦੀ ਕਮਾਈ ਅਤੇ ਬਹੁਤ ਹੀ ਨਿਮਰ ਤੇ ਮਿੱਠੇ ਸੁਭਾਅ ਕਰਕੇ ਹੋਈ ਸੀ। ਇਹ ਹਾਲਾਤ ਬਸ ਕੁਝ ਮਹੀਨੇ ਹੀ ਰਹੀ। ਇਹ ਆਪਾ ਮਿਟਾਉਣ ਤੇ ਆਪਾ ਵਾਰਨ ਦੀ ਮੂਰਤ ਸੀ ਤੇ ਇਹਨਾਂ ਦੀ ਸਦਾ ਹੀ ਇਹ ਕੋਸ਼ਿਸ਼ ਰਹਿੰਦੀ ਸੀ ਕਿ ਕਿਤੇ ਇਹਨਾਂ ਦਾ ਨਾਂ ਅੱਗੇ ਨਾ ਆ ਜਾਵੇ। ਇਸ ਦੇ ਬਾਵਜੂਦ ਵੀ ਸਾਰੇ ਸਿੰਘਾਂ ਨੇ ਇਹਨਾਂ ਨੂੰ ਕਮਾਂਡੋ ਫੋਰਸ ਦਾ ਜਰਨਲ ਥਾਪਿਆ ਤੇ ਇਹ ਖੁੱਲ੍ਹ ਦਿੱਤੀ ਕਿ ਤੁਸੀਂ ਕੁਝ ਵੀ ਨਹੀਂ ਕਰਨਾ, ਕਿਸੇ ਬੈਠਕ ਵਿੱਚ ਨਹੀਂ ਜਾਣਾ, ਪਹਿਲਾਂ ਵਰਗਾ ਹੀ ਜੀਵਨ ਜੀਵੋ, ਪਰ ਜਥੇਬੰਦੀ ਦੇ ਚੋਣਵੇਂ ਸਿੰਘਾਂ ਦੇ ਨਾਲ ਸੰਪਰਕ ਵਿੱਚ ਰਹਿਣਾ ਤੇ ਉਹਨਾਂ ਨੂੰ ਸਲਾਹ ਦੇਣੀ ਹੈ ਤੁਸੀਂ। ਇਹ ਚੋਣਵੇਂ ਸਿੰਘ ਕੰਵਰਜੀਤ ਸਿੰਘ ਸੁਲਤਾਨਵਿੰਡ, ਨਿਰਮਲ ਸਿੰਘ ਮੀਆਂਵਿੰਡ, ਪਰਮਜੀਤ ਸਿੰਘ ਪੰਜਵੜਾ ਸਨ। ਡੀਜੀਪੀ ਰਪੈਰੋ ਤੇ ਹਮਲੇ ਵਿੱਚ ਇਹ ਵੀ ਸ਼ਾਮਲ ਸਨ। ਇਹਨਾਂ ਨੂੰ ਜੋ ਸੇਵਾ ਲਾਈ ਗਈ ਇਹਨਾਂ ਨੇ ਉਹ ਨਿਭਾਈ, ਪਰ ਬਾਅਦ ਵਿੱਚ ਇਹਨਾਂ ਦਾ ਕਹਿਣਾ ਸੀ ਕਿ ਇਹ ਕੰਮ ਇਸ ਕਰਕੇ ਸਿਰੇ ਨਹੀਂ ਚੜ੍ਹਿਆ ਕਿਉਂਕਿ ਸਾਡੇ ਵਿੱਚ ਮੈਂ ਦਾ ਅੰਸ਼ ਸੀ ਕਿ ਇਹ ਕੰਮ ਅਸੀਂ ਕਰਨਾ ਹੈ। ਇਹ ਹਮਲੇ ਤੋਂ ਬਾਅਦ ਇਹ ਸਿੰਘ ਜੰਗੀ ਹੋ ਗਏ ਤੇ ਕਮਾਂਡੋ ਫੋਰਸ ਤੇ ਪੰਥਕ ਕਮੇਟੀ ਦੇ ਸਿੰਘਾਂ ਦੇ ਨਾਲ ਮੈਦਾਨ ਵਿੱਚ ਆ ਰਹੇ। ਆਮ ਤੌਰ ਤੇ ਚੋਲੇ ਤੇ ਦਮਾਲੇ ਵਿੱਚ ਹੀ ਰਹਿੰਦੇ ਸਨ। ਸ਼ੁਰੂ ਤੋਂ ਹੀ ਬਾਬਾ ਜੀ ਸਿਮਰਨ ਵਾਲੀ ਰੂਹ ਸਨ ਅਤੇ ਜੰਗੀ ਹੋਣ ਤੋਂ ਬਾਅਦ ਸਿਮਰਨ ਦੀ ਕਮਾਈ ਹੋਰ ਵੀ ਵੱਧ ਗਈ। ਕੋਈ ਪੰਜ ਫੁੱਟ ਅੱਠ ਇੰਚ ਕੱਦ ਤੇ ਪਤਲੇ ਸਰੀਰ ਦੇ ਤਿੱਖੇ ਨੈਣ ਨਕਸ਼ ਬੰਦੇ ਨੂੰ ਮੋਹ ਲੈਣ ਵਾਲੀ ਨਜ਼ਰ ਇਹਨਾਂ ਦੀ। ਇਹਨਾਂ ਨੂੰ nitnem, ਗੁਰੂ ਗ੍ਰੰਥ ਸਾਹਿਬ ਦਾ ਪਾਠ ਤੇ ਸਿਮਰਨ, ਇਹਦੇ ਨਾਲ ਹੀ ਪਿਆਰ ਸੀ ਬਸ। ਹੋਰ ਕਿਸੇ ਵੀ ਚੀਜ਼ ਜਿਵੇਂ ਖਾਣਾ ਪੀਣਾ, ਪਹਿਨਣਾ, ਸੋਭਾ, ਕੰਮਾਂ ਬਾਰੇ, ਜਥੇਬੰਦੀ ਦੇ ਨਾਂ ਬਾਰੇ, ਖਬਰਾਂ ਬਾਰੇ ਕਿਸੇ ਵੀ ਪਦਾਰਥ ਨਾਲ ਕੋਈ ਲਗਾਅ ਨਹੀਂ ਸੀਗਾ। ਮੈਂ ਇਹਨਾਂ ਨੂੰ ਕਈ ਵਾਰ ਮਿਲਿਆ ਸੀ, ਮੇਰੇ ਹੀ ਪਤਾ ਲੱਗਦਾ ਸੀ ਕਿ ਇਹਨਾਂ ਤੇ ਗੁਰੂ ਦੀ ਬਹੁਤ ਮਿਹਰ ਹੈ। ਉਹਨਾਂ ਕੋਲ ਬੈਠਿਆਂ ਸਕੂਨ ਮਿਲਦਾ ਸੀ, ਚਿਹਰੇ ਤੇ ਸਦਾ ਲਿਸ਼ਕਦੀ ਭਾ ਹੁੰਦੀ ਸੀ। ਇਸ ਸਮੇਂ ਬਾਬਾ ਜੀ ਦੀ ਉਮਰ ਕਰੀਬ ਪੱਚੀ ਕੁ ਸਾਲ ਸੀ। ਬੜੇ ਮੁਸ਼ਕਲ ਨਾਲ ਜਦੋਂ ਕਦੇ ਬੋਲਣਾ ਤਾਂ ਜਿਵੇਂ ਨਿਮਰਤਾ ਦਾ ਦਰਿਆ ਹੀ ਵਗ ਪੈਂਦਾ ਸੀ। ਇੱਕ ਵਾਰ ਮੈਂ ਪੁੱਛਿਆ ਕਿ ਤੁਸੀਂ ਕਦੇ ਅੱਖਾਂ ਉੱਪਰ ਵੀ ਚੁੱਕ ਲਿਆ ਕਰੋ, ਤਾਂ ਉਹਨਾਂ ਨੇ ਬੜੇ ਕਿਸੇ ਡੂੰਘੇ ਭਾਵ 'ਚ ਕਿਹਾ ਕਿ ਦਲਜੀਤ ਸਿੰਘਿਆ, ਐਵੇਂ ਹੀ ਠੀਕ ਹੈ, ਉੱਪਰ ਚੁੱਕੀਆਂ ਨਹੀਂ ਜਾਂਦੀਆਂ।
ਰਬੈਰੋ ਤੇ ਹਮਲੇ ਤੋਂ ਬਾਅਦ ਸ਼ਾਇਦ ਕੁਝ ਕੰਮ ਕੀਤੇ, ਪਰ ਉਹਨਾਂ ਦੀ ਅਵਸਥਾ ਦੇਖ ਕੇ ਜਥੇਬੰਦੀ ਨੇ ਉਹਨਾਂ ਨੂੰ ਹਮਲਿਆਂ ਤੋਂ ਪਰੇ ਰੱਖਿਆ। ਉਹ ਸਦਾ ਹੀ ਕਹਿੰਦੇ ਸਨ ਕਿ ਮੈਨੂੰ ਕਿਸੇ ਸਿਰ ਦੇਣ ਵਾਲੀ ਥਾਂ ਤੇ ਲੈ ਕੇ ਜਾਵੋ। ਉਹਨਾਂ ਦਾ ਆਪ ਕਿਸੇ ਹਮਲੇ ਬਾਰੇ ਸੋਚਣ ਜਾਂ ਤਰਕੀਬ ਬਣਾਉਣ ਦਾ ਸੁਭਾਅ ਨਹੀਂ ਸੀਗਾ, ਪਰ ਗੁਰੂ ਦੇ ਭਾਣੇ ਤੇ ਇੰਨਾ ਯਕੀਨ ਸੀ ਕਿ ਕਿਸੇ ਹਮਲੇ ਵੇਲੇ ਜਾਂ ਮੁਕਾਬਲੇ ਜਾਂ ਹੋਰ ਕਿਸੇ ਖਤਰੇ ਸਮੇਂ ਉਹਨਾਂ ਦੇ ਸੁਭਾਅ ਵਿੱਚ ਕੋਈ ਫਰਕ ਨਹੀਂ ਸੀ ਪੈਂਦਾ। ਉਹ ਉਸੇ ਤਰ੍ਹਾਂ ਚੁੱਪ, ਗੰਭੀਰ, ਨਿਮਰ ਤੇ ਸਹਿਜ ਦਾ ਦਰਿਆ ਸਨ। ਇੱਕ ਵਾਰ ਹੁਸ਼ਿਆਰਪੁਰ ਵਿੱਚ ਪੰਜਾਬ ਦੇ ਵਿੱਤ ਮੰਤਰੀ ਕੇਵਲ ਕ੍ਰਿਸ਼ਨ ਤੇ ਹਮਲਾ ਕਰਨ ਗਏ। ਅੱਗੋਂ ਉਸ ਨਾਲ ਰਾਖੀ ਵਾਲੇ ਬੰਦੇ ਵੀ ਸਨ। ਮੈਨੂੰ ਨਾਲ ਵਾਲੇ ਸਿੰਘ ਨੇ ਦੱਸਿਆ ਕਿ ਬਾਬਾ ਜੀ ਨੇ ਸਿਪਾਹੀ ਨੂੰ ਜੋ ਜ਼ਖਮੀ ਤੇ ਹਥਿਆਰਬੰਦ ਸੀ ਉਸ ਨੂੰ ਮਾਰਿਆ ਨਹੀਂ। ਉਦੋਂ ਉਹਨਾਂ ਤੋਂ ਆ ਕੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਦਇਆ ਦਾ ਹੱਕਦਾਰ ਸੀ ਤੇ ਸਾਡਾ ਕੋਈ ਨੁਕਸਾਨ ਨਹੀਂ ਸੀ ਕਰਨਾ ਚਾਹੁੰਦਾ, ਇਸ ਕਰਕੇ ਜਿਵੇਂ ਮੇਰੇ ਮਨ ਨੂੰ ਪੁੱਗਿਆ ਮੈਂ ਗੋਲੀ ਨਹੀਂ ਚਲਾਈ। ਜਥੇਬੰਦੀ ਦੇ ਸਿੰਘਾਂ ਵਿੱਚ ਬਾਬਾ ਜੀ ਦੀ ਬੜੀ ਮੰਗ ਰਹਿੰਦੀ ਸੀ, ਹਮਲੇ ਵਾਸਤੇ ਵੀ ਅਤੇ ਸੰਗਤ ਵਾਸਤੇ ਵੀ। ਜਿੱਥੇ ਵੀ ਉਹ ਜਾਂਦੇ ਉੱਥੇ ਅਖੰਡ ਪਾਠ ਸ਼ੁਰੂ ਕਰ ਦਿੰਦੇ ਤੇ ਸਿੰਘਾਂ ਨੂੰ ਨਾਮ ਜਪਾਉਣਾ, ਤਰਕੇ ਉਠਾਉਣਾ ਤੇ ਉਹਨਾਂ ਦੇ ਲੰਗਰ ਪਾਣੀ ਦੀ ਸੇਵਾ ਕਰਨੀ। ਉਹਨਾਂ ਨੂੰ ਜਾ ਕੇ ਲਿਆਉਣਾ ਹੀ ਪੈਂਦਾ ਸੀ, ਕੋਈ ਛੱਡਦਾ ਨਹੀਂ ਸੀਗਾ ਉਹਨਾਂ ਨੂੰ। ਇੱਕ ਵਾਰ ਮੈਂ ਮੋਹਾਲੀ ਚਰਨਜੀਤ ਸਿੰਘ ਤਲਵੰਡੀ ਦੀ ਠਾਰ ਤੇ ਆਇਆ। ਇੱਥੇ ਇਹਨਾਂ ਨੇ ਸੱਤ ਫੇਜ਼ ਵਿੱਚ ਮਕਾਨ ਲਿਆ ਹੋਇਆ ਸੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਪ੍ਰਕਾਸ਼ ਸਨ। ਉਸ ਵਕਤ ਉੱਥੇ ਚਰਨਜੀਤ ਸਿੰਘ, ਧੰਨਾ ਸਿੰਘ ਹੌਲਦਾਰ, ਬਾਬਾ ਅਜੀਤ ਸਿੰਘ ਥਾਣੇਦਾਰ, ਅਵਤਾਰ ਸਿੰਘ ਦਾਊ ਮਾਜਰਾ, ਬਾਬਾ ਬਲਵਿੰਦਰ ਸਿੰਘ, ਗੁਰਦੇਵ ਸਿੰਘ ਉਸਮਾਨ ਵਾਲਾ, ਹਰਪਾਲ ਸਿੰਘ ਪਾਲੀ, ਹਰਜਿੰਦਰ ਸਿੰਘ ਜਿੰਦਾ ਸਨ। ਇੱਥੇ ਇਹਨਾਂ ਸਿੰਘਾਂ ਨੇ ਹਰਜਿੰਦਰ ਸਿੰਘ ਜਿੰਦੇ ਨੂੰ ਛੱਡ ਕੇ ਬਾਕੀਆਂ ਨੇ ਨੇਮ ਰੱਖਿਆ ਹੋਇਆ ਸੀ। ਸਾਰੇ ਬਹੁਤ ਘੱਟ ਸੌਂਦੇ ਸੀ ਤੇ ਸਾਰਾ ਦਿਨ ਪਾਠ ਸਿਮਰਨ ਕਰਨਾ, ਬਹੁਤ ਘੱਟ ਖਾਣਾ ਤੇ ਨਾਲ ਕਸਰਤ ਕਰਨੀ। ਬਾਬਾ ਜੀ ਤਾਂ ਬਹੁਤ ਥੋੜਾ ਖਾਂਦੇ ਤੇ ਸੌਂਦੇ ਸਨ। ਮੈਂ ਉਹਨਾਂ ਨੂੰ ਕਦੇ ਵੀ ਉਨੀਂਦਰੇ ਨਹੀਂ ਦੇਖਿਆ ਸੀ। ਉਹ ਉਸੇ ਤਰ੍ਹਾਂ ਘੰਟਿਆਂ ਬੱਧੀ ਬੈਠੇ ਜਾਂ ਖੜੇ ਰਹਿੰਦੇ ਸਨ। ਕਈ ਵਾਰ ਰਾਤ ਨੂੰ ਔਲੂ ਵਿੱਚ ਕਈ ਘੰਟੇ ਖੜੇ ਰਹਿਣਾ ਜਾਂ ਇੱਕੋ ਹੀ ਥਾਂ ਤੇ ਘੰਟਿਆਂ ਬੱਧੀ ਬੈਠੇ ਜਾਂ ਖੜੇ ਰਹਿਣਾ। ਉਸ ਦਿਨ ਰਾਤ ਨੂੰ ਦੋ ਕੁ ਵਜੇ ਮੈਂ ਬਾਹਰ ਪਿਸ਼ਾਬ ਕਰਨ ਗਿਆ ਤਾਂ ਦੇਖਿਆ ਕਿ ਬਾਬਾ ਜੀ ਹਨੇਰੇ ਵਿੱਚ ਵਿਹੜੇ ਵਿੱਚ ਬੰਦੂਕ ਲੈ ਕੇ ਇੰਜ ਬੈਠੇ ਸਨ ਕਿ ਪਤਾ ਨਹੀਂ ਸੀ ਲੱਗ ਰਿਹਾ ਕਿ ਕੋਈ ਬੈਠਾ ਹੈ। ਰਾਤ ਨੂੰ ਪਹਿਰਾ ਦੇਣਾ ਤੇ ਨਾਮ ਸਿਮਰਨ ਕਰਨਾ ਇਹ ਉਹਨਾਂ ਦਾ ਮਨਪਸੰਦ ਕੰਮ ਸੀ। ਮੈਂ ਉਹਨਾਂ ਕੋਲ ਚਲਿਆ ਗਿਆ ਤੇ ਦੇਖਿਆ ਕਿ ਚੌਂਕੜੀ ਮਾਰ ਕੇ ਸਿੱਧੇ ਬੈਠੇ ਸਨ। ਮੈਂ ਕੋਲ ਬੈਠ ਗਿਆ ਤੇ ਦੇਖਿਆ ਵੀ ਉਹਨਾਂ ਦੇ ਸਰੀਰ ਤੇ ਬਹੁਤ ਮੱਛਰ ਬੈਠੇ ਸਨ। ਮੈਂ ਮੱਛਰਾਂ ਨੂੰ ਪਰਨੇ ਨਾਲ ਉਠਾ ਦਿੱਤਾ ਤੇ ਕੁਝ ਸਮਾਂ ਉੱਥੇ ਹੀ ਬੈਠਾ ਰਿਹਾ ਅਤੇ ਕੁਝ ਸਮਾਂ ਬੈਠ ਕੇ ਸਿਮਰਨ ਦੀ ਕੋਸ਼ਿਸ਼ ਕੀਤੀ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਜਾਓ ਤੁਸੀਂ ਆਰਾਮ ਕਰੋ, ਸਵੇਰੇ ਸਫ਼ਰ ਤੇ ਜਾਣਾ ਹੈ। ਅਗਲੇ ਦਿਨ ਅਵਤਾਰ ਸਿੰਘ ਨੇ ਮੱਛਰਾਂ ਬਾਰੇ ਗੱਲ ਕੀਤੀ ਤਾਂ ਉਹਨਾਂ ਨੇ ਹੱਸ ਕੇ ਗੱਲ ਟਾਲ ਦਿੱਤੀ ਕਿ ਇਹ ਕੁਝ ਨਹੀਂ ਕਹਿੰਦੇ। ਐਸੇ ਤਰ੍ਹਾਂ ਉਹ ਵੱਖ-ਵੱਖ ਜਥਿਆਂ ਕੋਲ ਰਹਿੰਦੇ ਸਨ ਕਿ ਸਿੰਘ ਉਹਨਾਂ ਦੀ ਸੰਗਤ ਕਰਕੇ ਖੁਸ਼ ਹੁੰਦੇ ਸਨ ਤੇ ਬਾਣੀ ਨਾਲ ਜੁੜਦੇ ਸਨ। ਬਾਬਾ ਜੀ ਨੂੰ ਖਾਲਿਸਤਾਨ ਕਮਾਂਡੋ ਫੋਰਸ ਦਾ ਮੁਖੀ ਬਣਾਉਣ ਤੋਂ ਛੇਤੀ ਬਾਅਦ ਹੀ ਸ਼ਹਾਦਤ ਹੋ ਗਈ ਉਹਨਾਂ ਦੀ। ਸਰਹੱਦ ਤੋਂ ਉਹ ਇੱਧਰ ਰਾਤ ਨੂੰ ਕਿਸੇ ਠਾਰ ਤੇ ਆਏ ਸਨ, amritsar ਦਾ ਇਲਾਕਾ ਸੀ। ਉਹ ਤਿੰਨ ਸਿੰਘ ਸਨ। ਸਵੇਰੇ ਬੀ ਐਸ ਐਫ ਦਾ ਘੇਰਾ ਪੈ ਗਿਆ। ਸਾਰਾ ਦਿਨ ਮੁਕਾਬਲਾ ਚੱਲਿਆ ਤੇ ਤਿੰਨੋਂ ਸਿੰਘ ਅਖੀਰ ਤੱਕ ਜੂਝਦੇ ਸ਼ਹੀਦ ਹੋ ਗਏ। ਬਾਅਦ ਵਿੱਚ ਪਤਾ ਲੱਗਿਆ ਕਿ ਉਹਨਾਂ ਵਿੱਚ ਇੱਕ ਸਿੰਘ ਗੁਰਦੀਪ ਸਿੰਘ ਵਕੀਲ ਪਿੰਡ ਮਨਿਆਲਾ ਤੇ ਇੱਕ ਹੋਰ ਸਿੰਘ ਪੰਜੋਖੜਾ ਸਾਹਿਬ ਕੋਲ ਦਾ ਸੀ, ਜਿਸ ਦਾ ਨਾਂ ਹਰਿੰਦਰ ਸਿੰਘ ਬੱਗਾ ਸੀ। ਉਹ ਬਚ ਗਿਆ ਸੀ ਤੇ ਕਈ ਚਿਰ ਪੁਲਿਸ ਦੀ ਕੈਦ ਵਿੱਚ ਰਿਹਾ, ਪਰ ਉਹਦਾ ਕੋਈ ਪਤਾ ਨਹੀਂ ਲੱਗਿਆ। ਫਿਰ ਉਹ ਕੋਈ ਦੋ ਕੁ ਸਾਲ ਜੰਗ ਵਿੱਚ ਰਹੇ। ਇਸ ਦੌਰਾਨ ਅਨੇਕਾਂ ਸਿੰਘਾਂ ਤੇ ਅਠਾਰਾਂ ਵਾਲਿਆਂ ਤੇ ਉਹਨਾਂ ਦੇ ਜੀਵਨ ਦਾ ਪ੍ਰਭਾਵ ਪਿਆ, ਜਿਸ ਨੂੰ ਤੁਸੀਂ ਬਿਆਨ ਨਹੀਂ ਕਰ ਸਕਦੇ। ਉਹ ਕੁਝ ਇਸ ਤਰ੍ਹਾਂ ਹੈ ਕਿ ਜਦੋਂ ਉਹ ਨਾਲ ਹੁੰਦੇ ਤਾਂ ਰੱਬ ਵਰਗਾ ਆਸਰਾ ਹੁੰਦਾ ਉਹਨਾਂ ਦਾ। ਪਿਆਰ, ਨਿਮਰਤਾ, ਸ਼ਾਂਤੀ ਦੇ ਸਕੂਨ ਦਾ ਅਨੁਭਵ ਹੁੰਦਾ। ਇੰਜ ਲੱਗਦਾ ਵੀ ਜੋ ਕੁਝ ਹੈ ਉਹ ਸਹੀ ਹੈ ਤੇ ਇਸੇ ਤਰ੍ਹਾਂ ਹੀ ਹੋਣਾ ਹੈ। ਖਾੜਕੂ ਸੰਘਰਸ਼ ਦੇ ਰਾਹ ਤੇ ਸ਼ਹਾਦਤ ਦਾ ਚਾਅ ਹੋਰ ਦ੍ਰਿੜ ਹੁੰਦਾ। ਰਾਤ ਨੂੰ ਗੱਲਾਂ ਕਰਦਿਆਂ ਵਕਤ ਚਰਨਜੀਤ ਸਿੰਘ ਤੇ ਅਵਤਾਰ ਸਿੰਘ ਮਿਸਲਾਂ ਦੇ ਰਾਜ ਵੇਲੇ ਦੀਆਂ ਗੱਲਾਂ ਕਰਨ ਲੱਗ ਪਏ। ਅਵਤਾਰ ਸਿੰਘ ਦਾਊ ਮਾਜਰਾ ਇਸ ਬਾਬਤ ਕੋਈ ਕਿਤਾਬ ਪੜ੍ਹ ਰਿਹਾ ਸੀ। ਚਰਨਜੀਤ ਸਿੰਘ ਨੇ ਕਿਹਾ ਕਿ ਅੱਜ ਵੀ ਸਾਡੇ ਉਹੀ ਹਾਲਾਤ ਨੇ, ਪਰ ਗੱਦਾਰ ਬਹੁਤ ਹੋ ਗਏ ਨੇ। ਬਾਬਾ ਜੀ ਬੋਲਦੇ ਨਹੀਂ ਸੀ ਹੁੰਦੇ। ਉਹਨਾਂ ਨੇ ਕਿਹਾ ਕਿ ਹਾਲਾਤ ਉਹੋ ਜਿਹੇ ਹੀ ਨੇ, ਪਰ ਉਸ ਵਕਤ ਸਿੰਘਾਂ ਦੇ ਕਰਤਾਰ ਉੱਚੇ ਸਨ, ਸਿਮਰਨ ਵੱਡੇ ਸਨ, ਪੰਥ ਅੱਵਲ ਸੀ। ਹੁਣ ਫਰਕ ਹੈ, ਸਾਡੇ ਵਿੱਚ ਉਹ ਸਿਦਕ ਤੇ ਸਬਰ ਨਹੀਂ ਹੈਗਾ। ਇੱਕ ਵਾਰ ਉਹਨਾਂ ਨੂੰ ਗੜ੍ਹਦੀਵਾਲਾ ਨੇੜੇ ਕਿਸੇ ਪਿੰਡ ਵਿੱਚ ਮਿਲੇ ਤੇ ਇਕੱਠਿਆਂ ਰਾਤ ਕੱਟੀ। ਇਹ ਬਲੈਕ ਥੰਡਰ ਤੋਂ ਪਹਿਲਾਂ ਦੀ ਗੱਲ ਹੈ। amritsar ਵਿੱਚ ਸੰਘਰਸ਼ ਦੇ ਨਾਂ ਤੇ ਕਈ ਤਰ੍ਹਾਂ ਦੀਆਂ ਮਾੜੀਆਂ ਘਟਨਾਵਾਂ ਹੋ ਰਹੀਆਂ ਸਨ। ਬਾਬਾ ਜੀ ਉਸ ਬਾਰੇ ਬਹੁਤ ਚਿੰਤਤ ਸਨ। ਰਾਤੀ ਲੰਬੇ ਪਿਆਂ ਉਹ ਵੀ ਬਹੁਤ ਫਿਕਰ ਵਿੱਚ ਸਨ ਕਿ ਇਹ ਬਹੁਤ ਹੀ ਵੱਡਾ ਗੁਨਾਹ ਹੋ ਰਿਹਾ ਹੈ। ਦੁਨੀਆ ਵਿੱਚ ਸਭ ਤੋਂ ਪਵਿੱਤਰ ਜਗ੍ਹਾ ਤੇ ਸਾਡੇ ਬੰਦੇ ਬੇਅਦਬੀ ਕਰ ਰਹੇ ਨੇ। ਇਸ ਨੂੰ ਕਿਸੇ ਵੀ ਤਰੀਕੇ ਰੋਕਿਆ ਜਾਵੇ, ਭਾਵੇਂ ਕੋਈ ਬਹੁਤ ਸਖਤ ਫੈਸਲਾ ਹੀ ਕਿਉਂ ਨਾ ਲੈਣਾ ਪਵੇ। ਇਹੋ ਜਿਹੇ ਸਿੰਘ ਸੀ ਜਿਨ੍ਹਾਂ ਦੇ ਆਸਰੇ ਇਹ ਸੰਘਰਸ਼ ਚੱਲ ਰਿਹਾ ਸੀ। ਇਸ ਸੰਘਰਸ਼ ਦਾ ਕੇਂਦਰੀ ਧੁਰਾ ਸਨ, ਜਿਨ੍ਹਾਂ ਦੀ ਕਮਾਈ ਤੇ ਅਰਦਾਸ ਸਾਡਾ ਆਸਰਾ ਸੀ। ਇਹ ਉਹ ਨਾ ਦਿਖਦੀ ਛੱਤ ਸੀ ਜਿਸ ਆਸਰੇ ਅਸੀਂ ਖੜ੍ਹੇ ਸੀ। ਇਹਨਾਂ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ, ਕਿਉਂਕਿ ਇਹਨਾਂ ਦੀ ਐਸੀ ਚਾਹਤ ਵੀ ਨਹੀਂ ਸੀਗੀ। ਉਹ ਜਥੇਬੰਦੀ ਵਿੱਚ ਹੋ ਕੇ ਵੀ ਸਿਰਫ ਪੰਥ ਦੇ ਸਨ। ਇਹਨਾਂ ਦੇ ਜੀਵਨ ਤੇ ਉਸ ਦੀ ਉਚਾਈ ਨੂੰ ਸਮਝਣ ਅਤੇ ਅਪਣਾਉਣ ਨਾਲ ਸਾਡਾ ਰਾਹ ਰੌਸ਼ਨ ਹੋਵੇਗਾ। ਇੱਕ ਵਾਰ ਬਾਬਾ ਜੀ ਨੂੰ ਅਸੀਂ ਕਿਸੇ ਠਹਿਰ ਤੇ ਛੱਡਿਆ। ਇੱਕ ਮਹੀਨੇ ਵਿੱਚ ਇੱਕ ਛੋਟਾ ਜਿਹਾ ਪਿੰਡ ਇਹਨਾਂ ਦਾ ਭਗਤ ਹੋ ਗਿਆ। ਗੁਰੂ ਘਰ ਦੀ ਸਾਰੀ ਸੇਵਾ ਵੀ ਕਰਦੇ ਸਨ ਤੇ ਉਸ ਘਰ ਦਾ ਸਾਰਾ ਖੇਤੀ ਦਾ ਤੇ ਡੰਗਰਾਂ ਦਾ ਕੰਮ ਵੀ ਆਪ ਹੀ ਕਰਦੇ ਸਨ। ਚੁੱਪ ਕਰਕੇ ਕੰਮ ਕਰਨ ਦਾ ਸੁਭਾਅ ਸੀ ਇਹਨਾਂ ਦਾ। ਬੱਚਿਆਂ ਨੂੰ ਸੰਥਿਆ ਦੇਣੀ। ਜਦੋਂ ਅਸੀਂ ਉਹਨਾਂ ਨੂੰ ਲੈਣ ਗਏ ਤਾਂ ਪਿੰਡ ਵਾਲੇ ਉਹਨਾਂ ਨੂੰ ਤੋਰਨ ਨੂੰ ਤਿਆਰ ਨਹੀਂ ਸਨ। ਆਉਣ ਵੇਲੇ ਕੁਝ ਬੀਬੀਆਂ ਤਾਂ ਰੋ ਹੀ ਪਈਆਂ। ਬਾਬਾ ਦਲਵਿੰਦਰ ਸਿੰਘ ਉਹ ਬਹੁਤ ਘੱਟ ਬੋਲਦਾ ਸੀ। ਤੁਹਾਨੂੰ ਉਹਦੀ ਗੱਲ ਸਮਝਣ ਲਈ ਉਹਦੇ ਨੇੜੇ ਜਾਣਾ ਪੈਂਦਾ ਸੀ, ਕਿਉਂਕਿ ਉਸ ਤੋਂ ਉੱਚਾ ਨਹੀਂ ਸੀ ਬੋਲਿਆ ਜਾਂਦਾ। ਉਹ ਸੰਘਰਸ਼ ਦੀ ਰੂਹਾਨੀ ਅਜ਼ਮਤ ਦਾ ਮੋਤੀ ਸੀ। ਉਹਦੇ ਉੱਤੇ ਗੁਰੂ ਸਾਹਿਬ ਦੀ ਬਖਸ਼ਿਸ਼ ਸੀ। ਉਹਦਾ ਧਿਆਨ ਸਦਾ ਗੁਰੂ ਚਰਨਾਂ ਵਿੱਚ ਹੀ ਰਹਿੰਦਾ। ਉਹ ਥੋੜ੍ਹਾ ਖਾਂਦਾ, ਥੋੜ੍ਹਾ ਸੌਂਦਾ ਤੇ ਬਹੁਤ ਘੱਟ ਬੋਲਦਾ ਸੀ। ਉਹਦੀ ਕੋਸ਼ਿਸ਼ ਹੁੰਦੀ ਸੀ ਕਿ ਵੱਧ ਤੋਂ ਵੱਧ ਸਮਾਂ gurbani ਪੜ੍ਹੇ, ਕੀਰਤਨ ਕਰੇ, ਸਿਮਰਨ ਕਰੇ ਜਾਂ ਫਿਰ ਸੇਵਾ ਕਰੇ। ਉਹਦਾ ਵੱਸ ਚੱਲਦਾ ਤਾਂ ਉਹ ਗੱਲਬਾਤ ਵਿੱਚ ਸ਼ਾਮਲ ਨਹੀਂ ਸੀ ਹੁੰਦਾ। ਉਹਨੂੰ ਕਮਾਂਡੋ ਫੋਰਸ ਦਾ ਮੁਖੀ ਪੰਜ ਸਿੰਘਾਂ ਵੱਲੋਂ ਹੁਕਮ ਕਰਕੇ ਬਣਾਇਆ ਗਿਆ ਸੀ, ਨਹੀਂ ਤਾਂ ਉਹਨੇ ਬਣਨਾ ਨਹੀਂ ਸੀਗਾ। ਹਮਲੇ ਉੱਤੇ ਜਾਣ ਦੀ ਵੀ ਉਹਦੀ ਕੋਈ ਚਾਹਨਾ ਨਹੀਂ ਸੀ ਹੁੰਦੀ, ਪਰ ਸਿੰਘਾਂ ਵੱਲੋਂ ਸਾਂਝਾ ਹੁਕਮ ਹੋਣ ਤੇ ਉਹ ਸਭ ਤੋਂ ਮੂਹਰੇ ਹੋ ਕੇ ਜਾਨ ਵਾਰਨ ਵਾਲਾ ਸੀ।
ਉਸ ਦੀ ਅਵਸਥਾ ਅਜਿਹੀ ਹੋ ਗਈ ਸੀ ਕਿ ਉਹ ਦੁਸ਼ਮਣ ਨੂੰ ਦੁਸ਼ਮਣ ਨਹੀਂ ਸੀ ਮੰਨਦਾ ਤੇ ਉਹ ਅਕਾਲ ਪੁਰਖ ਦੇ ਭਾਣੇ ਨੂੰ ਸਭ ਕੁਝ ਸਮਝਣ ਲੱਗ ਪਿਆ ਸੀ ਤੇ ਉਹਦੇ ਮੁਤਾਬਕ ਚੱਲਣ ਦਾ ਯਤਨ ਕਰਦਾ ਸੀ। ਜਦੋਂ ਵੀ ਕਿਤੇ ਸਿੰਘਾਂ ਦਾ ਇਕੱਠ ਹੁੰਦਾ, ਉਹ ਤਾਂ ਸੁਣਦੇ ਹੀ ਹੁੰਦੇ ਸਨ, ਪਰ ਸਿੰਘਾਂ ਨੇ ਕਈ ਵਾਰ ਪੁੱਛਣ ਲੱਗ ਪੈਣਾ ਵੀ ਅੱਗੇ ਕੀ ਬਣੇਗਾ, ਖਾਲਿਸਤਾਨ ਕਦੋਂ ਬਣੇਗਾ, ਤਾਂ ਬਾਬਾ ਜੀ ਇਸ ਤੋਂ ਜ਼ਿਆਦਾ ਕੁਝ ਨਾ ਕਹਿੰਦੇ ਕਿ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਕਰਿਆ ਕਰੋ, ਅਰਦਾਸ ਕਰਿਆ ਕਰੋ, ਹੋਰ ਪਾਠ ਕਰੋ। ਉਸ ਵਕਤ ਕਦੇ ਨਹੀਂ ਸੋਚਿਆ ਸੀ, ਪਰ ਹੁਣ ਇਹ ਸੋਚਦੇ ਹਾਂ ਕਿ ਉਹ ਸਹਿਜ ਭਰੀ ਗੰਭੀਰਤਾ ਨਾਲ ਇਹੋ ਹੀ ਗੱਲ ਤੇ ਜ਼ੋਰ ਦਿੰਦੇ ਸੀ ਜੋ ਹੁਣ ਸਿੱਖਾਂ ਦੇ ਹਾਲਾਤ ਨੇ, ਹੁਣ ਉਹਨਾਂ ਦੀ ਗੱਲ ਦੀ ਜ਼ਿਆਦਾ ਸਮਝ ਪੈਂਦੀ ਹੈ। ਦੋਸਤੋ, ਇਹ ਸੀ ਇਤਿਹਾਸ ਬਾਬਾ ਦਲਵਿੰਦਰ ਸਿੰਘ ਹੋਰਾਂ ਦਾ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।